ਸਰਵਾਈਕਲ ਤੋਂ ਇੰਨੇ ਕੁ ਲੋਕ ਪਰੇਸ਼ਾਨ ਨੇ, ਜਿਹੜਾ ਨੁਸਖਾ ਤੁਹਾਨੂੰ ਹੁਣ ਦੱਸਣ ਲੱਗਿਆ ਸਰਵਾਈਕਲ ਦਾ, ਚੰਦ ਦਿਨਾਂ 'ਚ ਸਰਵਾਈਕਲ ਠੀਕ ਹੋ ਜਾਊਗਾ। ਕਈਆਂ ਨੂੰ ਤਾਂ ਐਂ ਗਰਦਨ ਘੁਮਾਉਣ 'ਚ ਦਿੱਕਤ ਆ, ਅੱਖਾਂ 'ਤੇ ਪ੍ਰੈਸ਼ਰ ਰਹਿੰਦਾ, ਮੱਥਾ ਭਾਰੀ ਰਹਿੰਦਾ, ਅੰਗੂਠਿਆਂ 'ਚ ਦਰਦ ਆ ਜਾਂਦਾ, ਕਈਆਂ ਦੇ ਬਾਂਹ 'ਚ ਬਹੁਤ ਦਰਦ, ਕਈ ਤਾਂ ਇੰਨਾ ਪ੍ਰੋਬਲਮ 'ਚ ਆ ਜਾਂਦੇ ਨੇ ਉਹ ਸੋਚਦੇ ਨੇ ਪਤਾ ਨਹੀਂ ਕੋਈ ਹਾਰਟ ਦੀ ਪ੍ਰੋਬਲਮ ਹੋ ਗਈ, ਜਦ ਕਿ ਇਹ ਆ ਜਿਹੜੀਆਂ ਸਾਡੀਆਂ ਵੇਨਸ ਨੇ ਇੱਥੇ ਸਟਿਫਨੈਸ ਆਉਣੀ ਸ਼ੁਰੂ ਹੋ ਜਾਂਦੀ ਆ। ਮੈਂ ਇਹਦੇ ਲਈ ਐਕਸਰਸਾਈਜ਼ ਵੀ ਦੱਸੀ ਹੋਈ ਆ, ਪਰ ਜਿਹੜਾ ਇਹ ਮੈਂ ਨੁਸਖਾ ਦੱਸਣ ਲੱਗਿਆ ਇਹ ਚੰਦ ਦਿਨਾਂ 'ਚ ਠੀਕ ਕਰ ਦੂਗਾ। ਕਰਨਾ ਕੀ ਆ, ਅਸ਼ਵਗੰਧਾ ਪੰਜਾਹ ਗ੍ਰਾਮ, ਬ੍ਰਹਮੀ ਬੂਟੀ ਪੰਜਾਹ ਗ੍ਰਾਮ ਤੇ ਇਹਦੇ 'ਚ ਗੁਦੰਤੀ ਭਸਮ ਪਾ ਲਓ ਤੁਸੀਂ ਦਸ ਗ੍ਰਾਮ, ਇੱਕ ਸੌ ਦਸ ਗ੍ਰਾਮ ਇਹ ਸਮਾਨ ਹੋ ਗਿਆ। ਨੱਬੇ ਗ੍ਰਾਮ ਇਹ 'ਚ ਪਾ ਲਓ ਮਿਸ਼ਰੀ, ਪੰਜਾਹ ਗ੍ਰਾਮ ਵੀ ਪਾ ਸਕਦੇ ਆ, ਨੱਬੇ ਗ੍ਰਾਮ ਮਿਸ਼ਰੀ ਪਾ ਕੇ ਇਹਨੂੰ ਕੁੱਟ ਪੀਸ ਕੇ ਕਿਸੇ ਸੋਹਣੀ ਜਿਹੀ ਸ਼ੀਸ਼ੀ 'ਚ ਪਾ ਕੇ ਰੱਖ ਲਓ। ਅੱਧਾ ਅੱਧਾ ਚਮਚ ਸਵੇਰੇ ਸ਼ਾਮ ਲਓ ਦੁੱਧ ਦੇ ਨਾਲ, ਕੋਸੇ ਦੁੱਧ ਨਾਲ ਲੈਣਾ। ਇਹਨੇ ਤੁਹਾਡਾ ਕੈਲਸ਼ੀਅਮ ਵੀ ਪੂਰਾ ਕਰ ਦੇਣਾ ਤੇ ਨਾਲ ਦਰਦ ਤੋਂ ਵੀ ਰਾਹਤ ਮਿਲਣੀ ਸ਼ੁਰੂ ਹੋ ਜਾਣੀ ਆ। ਤੁਹਾਡਾ ਜਿਹੜਾ ਮੱਥਾ ਭਾਰੀ ਰਹਿੰਦਾ, ਇੱਥੋਂ ਪ੍ਰੈਸ਼ਰ ਪੈਂਦਾ ਅੱਖਾਂ 'ਤੇ ਸਰਵਾਈਕਲ ਕਰਕੇ, ਉਹਨੂੰ ਵੀ ਨਿਜਾਤ ਮਿਲਣੀ ਹੋ ਜਾਣੀ ਹੈ ਸ਼ੁਰੂ। ਤੇ ਨਾਲ ਤੁਸੀਂ ਕੀ ਕਰਨਾ, ਮਾਲਿਸ਼ ਕਰਨੀ ਆ। ਸਰ੍ਹੋਂ ਦਾ ਤੇਲ ਹੀ ਲਾ ਲਓ, ਚਾਹੇ ਇੱਥੋਂ ਲਾ ਕੇ ਨਾ ਕਿਸੇ ਦੂਜੇ ਵਿਅਕਤੀ ਨੂੰ ਲਾ ਕੇ ਹੇਠੋਂ ਉੱਪਰ ਨੂੰ ਇੱਦਾਂ ਇੱਦਾਂ ਮਾਲਿਸ਼ ਕਰਨੀ, ਉੱਪਰ ਵਾਲੀ ਸਾਈਡ ਨੂੰ ਇੱਦਾਂ ਅੰਗੂਠਿਆਂ ਨਾਲ ਇਹਨਾਂ ਨਾਲ ਕਰੋ। ਤੁਸੀਂ ਦੇਖੋਗੇ ਦੋ ਦਿਨ ਦਿਨ ਦੇ ਵਿੱਚ ਸਰਵਾਈਕਲ ਖਤਮ ਹੀ ਹੋ ਗਿਆ, ਗਾਇਬ ਹੋ ਗਿਆ। ਫਿਰ ਪੰਦਰਾਂ ਵੀਹ ਦਿਨ ਇੱਕ ਮਹੀਨਾ ਇਸ ਦਾ ਲਗਾਤਾਰ ਸੇਵਨ ਕਰਨਾ।